ਦਾ ਤੇ ਉਹ ਇਨਵੈਸਟੀਗੇਸ਼ਨ ਕਰਦੇ ਆ ਕਿ ਜੇ ਕੋਈ ਚੋਏਗਾ ਤੇ ਉਹ ਵੀ ਉਹਦਾ ਵੀ ਦੇਖਿਆ ਜਾਏਗਾ ਨਸ਼ਾ ਦਾ ਵੀ ਆਪੀ ਹੈਗਾ ਇਹ ਨਸ਼ੇ ਸ਼ਰਾਬ ਵਗੈਰਾ ਦਾ ਤਾਂ ਹੈਗਾ ਬਾਕੀ ਉਹ ਹਜੇ ਆਪਾਂ ਦੇਖਦੇ ਡੂਇੰਗ ਇਨਵੈਸਟੀਗੇਸ਼ਨ ਇਨਕੁਇਰੀ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬੋਡੀ ਇੱਕ ਮੁਕੇਸ਼ ਕੁਮਾਰ son of ਸਤਪਾਲ ਸਿੰਘ ਤਲੰਦਰ ਦੀ ਸੀਗੀ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਲੰਧ ਦੇਖ ਰਿਹਾ ਹੈ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਗੋਬਿੰਦ ਰਾਏ ਨਕੌਦਰ ਥਾਣੇ ਦੇ ਵਿੱਚ ਇਸ ਵੇਲੇ ਖੜੇ ਹਾਂ ਤੁਹਾਨੂੰ ਦੱਸਦੀ ਕਿ ਪਿਛਲੇ ਦਿਨੀ ਨਕੌਦਰ ਦੇ ਨਜ਼ਦੀਕ ਪਿੰਡ ਮੁੱਧਾ ਵਿੱਚ ਕੋਈ ਇੱਕ ਵਾਰਦਾਤ ਦੇ ਵਿੱਚ ਇੱਕ Laash ਮਿਲੀ ਸੀ UKESH KUMAR ਨਾਮਕ ਵਿਅਕਤੀ ਦੀ ਉਸ ਦੇ ਕਾਤਲਾਂ ਨੂੰ ਨਕੌਦਰ ਪੁਲਿਸ ਨੇ ਉਹਨਾਂ ਕਾਤਲਾਂ ਨੂੰ ਜਿਹੜਾ ਮਰਤਕ ਸੀ ਉਹਦੀ ਪਤਨੀ ਅਤੇ ਉਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਆਓ ਵੇਖਦੇ ਆਂ ਡੀਐਸਪੀ ਸਾਹਿਬ ਨਕੌਦਰ ਵੱਲੋਂ ਰੱਖੀ ਗਈ ਕਾਨਫਰੰਸ ਵਿੱਚ ਉਹਨਾਂ ਨੇ ਕੀ ਕਿਹਾ ਹਾਂਜੀ ਸਾਹਿਬ ਭਾਜੀ ਭਾਜੀ ਜੇ ਜੇ ਪ੍ਰੈਸ ਕਾਨਫਰੰਸ ਵਿੱਚ ਕੀ ਮੰਗਦਾ ਜੀ ਇਹ ਜੀ ਬੀਤੀ 20 ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਇੱਕ ਡੈੱਡ ਬੋਡੀ ਬੁੱਧਾਪਿੰਡ ਦੇ ਕੋਲ ਇੱਕ ਡੈੱਡ ਬੋਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ ਧਾਰ ਹਥਿਆਰਾਂ ਨਾਲ ਵੜਿਆ ਹੋਇਆ ਹੈ ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਿਪੋਰਟ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬੋਡੀ ਇੱਕ ਮੁਕੇਸ਼ ਕੁਮਾਰ son of ਸਤਪਾਲ ਸਿੰਘ ਤਲੰਦਰ ਦੀ ਸੀਗੀ ਤੇ ਜਦੋਂ ਹੋਰ ਡੂੰਘਾਈਚੇ ਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ ਜਲੰਧਰ ਦਾ ਹੀ ਰਹਿਣ ਵਾਲਾ ਸੀ ਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀਮਾਰਟ ਜਲੰਧਰ ਦੇ ਵਿੱਚ ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਆਪਸ ਵਿੱਚ ਰਿਲੇਸ਼ਨ ਡਵਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ ਸੋ ਇਹ ਜਿਹੜਾ ਮਰਨ ਵਾਲਾ ਸੀਗਾ ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਕਿ ਇਹਨੂੰ ਜਿਹੜਾ ਇਹਦਾ ਕੰਡਾ ਕੱਢ ਦਿੱਤਾ ਜਾਵੇ ਇਸੇ ਤਹਿਤ 19 ਤਰੀਕ ਨੂੰ ਇਹਨਾਂ ਨੇ ਇੱਕ ਸਾਜਿਸ਼ ਦੇ ਤਹਿਤ ਜਿਹੜਾ ਹੈ ਮਰਨ ਵਾਲੇ ਨੂੰ ਹਰਪ੍ਰੀਤ ਹਰਪੀ ਨੇ ਆਪਣੇ ਕੋਲ ਬੁਲਾਇਆ ਤੇ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਾਬਸ਼ੂਬ ਕੀਤੀ ਅਤੇ ਉਸੇ ਦਰਵਾਣੀਏ ਦੋਨੇ ਜਿਹੜੇ ਆਪਣੇ ਜਿਹੜੇ ਨਕੋਦਰ ਸਾਈਡ ਨੂੰ ਕੰਗਸਾਬੂ ਦੇ ਲਾਗੇ ਜਿਹੜਾ ਮੰਦੋ ਪਿੰਡ ਦੇ ਲਾਗੇ ਉੱਥੇ ਆ ਗਏ ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਤੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੜੇ ਸੱਟਾਂ ਲਾ ਕੇ ਉਹ ਜਿਹੜਾ ਮਾਰਤਾ ਔਰ ਉਸ ਤੋਂ ਬਾਅਦ ਇਹਨੇ ਟੈਲੀਫੋਨ ਤੇ ਗੱਲ ਵੀ ਕੀਤੀ ਆਪਣੀ ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ ਸਰ ਹਮਲਾ ਕਹਦੇ ਨਾਲ ਕੀਤਾ ਗਿਆ ਇੱਕ ਦਾਤਰ ਸੀਗਾ ਜੀ ਇਹਨੇ ਕੋਈ 15 ਦਿਨ ਪਹਿਲੇ ਇੱਕ ਦਾਤਰ ਲਿਆ ਸੀਗਾ ਸਪੈਸ਼ਲੀ ਇਸੇ ਵਾਸਤੇ ਉਸ ਦਾਤਰ ਦੇ ਨਾਲ ਇਹਨੇ ਹਮਲਾ ਕਰਕੇ ਕੀਤਾ ਉਹ ਦਾਤਰ ਤੇ ਜਿਹੜਾ ਮਾਰਨ ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ ਆਪਣਾ ਮੋਟਰਸਾਈਕਲ ਜਿੰਦਰ ਖੜਾ ਕਰਾਇਆ ਸੀਗਾ ਜਿਹੜਾ ਕਿਊਜ਼ ਹੈਗਾ ਹਰਪ੍ਰੀਤ ਹੈਪੀ ਤੇ ਇਹ ਦੋਨੇ ਜਣੇ ਆ ਆਪਣੇ ਮਰਨ ਵਾਲੇ ਦੇ ਮੋਟਰਸਾਈਕਲ ਤੇ ਇਕੱਠੇ ਆਏ ਸੀਗੇ ਉਹ ਮੋਟਰਸਾਈਕਲ ਤੇ ਉਹਦੇ ਜਿਹੜਾ ਉਹਦਾ ਪਰਸ ਜਿਹਦੇ ਚ ਉਹਦਾ ਆਧਾਰ ਕਾਰਡ ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਜਿਹੜਾ ਡਰਾਈਵਿੰਗ ਲਾਇਸੈਂਸ ਸੀ ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿੰਨੇ ਨਾਲ ਇਹਨੇ ਕਤਲ ਕੀਤਾ ਵਾ ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਜਿਹੜਾ ਲਾਇਸੈਂਸ ਹੈ ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ ਸਰ ਇਹਨਾਂ ਦੇ ਕੋਈ ਬੱਚਾ ਵੀ ਆ ਕੀ ਜਿੰਨੇ ਜੀ ਹਾਂ ਜਿਹੜੇ ਮਰਨ ਵਾਲਾ ਤੇ ਨਿਰੂ ਹੈ ਇਹਦੇ ਇੱਕ 10 ਸਾਲ ਦਾ ਬੇਟਾ ਹੈ ਤੇ ਇੱਕ 6 ਸਾਲ ਦੀ ਬੇਟੀ ਵੀ ਆ ਕੀ ਉਹ ਮੈਰੜਾ ਜਿਹੜਾ ਉਹ ਨਹੀਂ ਉਹ ਅਨਮੈਰਿਡ ਹੈ ਜੀ ਦੂਜਾ ਜਿਹੜਾ ਹੈਗਾ ਹਰਪ੍ਰੀਤ ਹੈਪੀ ਜਿਹੜਾ ਦੂਸਰਾ ਹੈ ਉਹ ਉਸ ਦਾ ਉਹ ਅਨਮੈਰਿਡ ਹੈ ਮਲਕ ਇਹਨਾਂ ਨੇ ਪ੍ਰੋਗਰਾਮ ਉਹਦੀ ਬੋਰਟੀ ਨਾਲ ਮੈਚੇ ਮਾਰੇ ਜਿਹੜੀ ਹੱਤਿਆ ਕੀਤੀ ਆ ਹਾਂ ਬਿਲਕੁਲ ਜੀ ਕਿਉਂਕਿ ਉਸ ਤੋਂ ਬਾਅਦ ਇਹਨੇ ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ 19 ਤਰੀਕ ਨੂੰ ਰਾਤ ਨੂੰ ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰam ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈਡ ਕਰਤਾ ਵਾ ਕੰਮ ਕਰਤਾ ਵਾ ਹਾਂ ਜੀ ਇਹ ਕੋਈ ਪਿਛਲੇ 6-7 ਮਹੀਨੇ ਤੋਂ ਆਪਸ ਵਿੱਚ ਰਿਲੇਸ਼ਨ ਸੀਗੇ ਕਿਹੜੀ ਧਾਰਾ ਲਾਈ ਹੋਈ ਹੈ ਇਹ ਉਹ ਜਿਹੜੀ ਮਰਡਰ ਦੀ ਲੱਗਦੀ 302 ਦੀ ਜੀ ਠੀਕ ਹੈ ਜੀ ਹੁਣ ਦੋ ਜਣੇ ਗ੍ਰਿਫਤਾਰ ਕੀਤੇ ਹਾਂ ਹਾਂ ਜੀ ਕੋਈ ਦੋਣੇ ਚ ਦੋਨੇ ਸੀ ਜਿਹੜੀ ਦੋਨੇ ਦੋਸ਼ੀ ਹੈ ਚ ਰੈਸਟ